ਅਸੀਂ ਅੱਧੇ ਕਿੱਲੇ ਜਿੰਨੀਆਂ ਸਬਜ਼ੀਆਂ ਜਿਹੜੀਆਂ ਆਪਣੀਆਂ ਛੱਤ ਉੱਪਰ ਹੀ ਲਾਈਆਂ ਹੋਈਆਂ।
ਕੀ ਬਾਤ ਹੈ ਜੀ।
ਬਾਅਦ ਤੁਸੀਂ ਦੇਖੋ ਐਲੋਵੇਰਾ ਸਾਡੇ ਕੋਲ ਹੈ, ਮੈਡੀਸਨਲ ਪਲਾਂਟ ਆ, ਬਹੁਤ ਸਾਰੇ ਇਹਦੇ ਵਿੱਚ ਗੁਣ ਆ।
ਠੀਕ ਹੈ ਜੀ।
ਅਸੀਂ ਉਸ ਤੋਂ ਬਾਅਦ ਜਿਹੜਾ ਅਸੀਂ ਆਪਣੇ garden ਦੇ ਵਿੱਚ ਨਵੀਂ ਚੀਜ਼ ਲੈ ਕੇ ਆਏ ਜੀ, ਆਹ ਦੇਖੋ ਇਹ ਹੈਗਾ ਐਪਲ। ਨਾ ਸਾਡੀ ਗਲੀ ਦੇ ਵਿੱਚ ਸਬਜ਼ੀਆਂ ਵੇਚਣ ਵਾਲੇ ਜਦੋਂ ਆਉਂਦੇ ਆ ਨਾ ਆਪਣੇ ਆਮ ਪਿੰਡਾਂ ਦੇ ਵਿੱਚ, ਹੁਣ ਸਾਡੇ ਸਬਜ਼ੀ ਵੇਚਣ ਵਾਲੇ ਆਵਾਜ਼ ਨਹੀਂ ਦਿੰਦੇ ਆ ਕੇ ਸਾਡੇ।
ਹਾਂਜੀ
ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਅੱਸੀ ਪਰਸੈਂਟ ਯੋਗਦਾਨ ਇਹਨਾਂ ਦਾ, ਬਾਕੀ ਜਿਹੜਾ ਵੀਹ ਪਰਸੈਂਟ ਮੇਰਾ ਹੈਗਾ।
ਜੀ
ਇਹ ਜਿਹੜੇ ਜੀ ਕੱਪੜੇ ਦੇ, ਤਰਪਾਲ ਦੇ ਕੱਪੜੇ ਦੇ ਬਣੇ ਹੁੰਦੇ ਨੇ।
ਜੀ।
ਤੁਸੀਂ ਦੇਖੋ ਇਹਨਾਂ ਦਾ ਆਪਣਾ ਵਜ਼ਨ ਕੁਛ ਮਹਿਜ ਕੁਛ ਗ੍ਰਾਮ ਹੁੰਦਾ।
ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਨਾ ਬਹੁਤ ਖਾਸ ਹੈ। ਜਿਵੇਂ ਆਪਾਂ ਦੇਖਦੇ ਹਾਂ ਪੰਜਾਬ ਦੇ ਵਿੱਚ ਹਰ ਇੱਕ ਜੇ ਕਹਿੰਦੀ ਜ਼ਿਮੀਂਦਾਰ ਕੋਲ ਜ਼ਮੀਨ ਹੈਗੀ ਆ, ਪਰ ਉਹ ਸਬਜ਼ੀ ਜਿਹੜੀ ਰੇਹੜੀ ਵਾਲੇ ਤੋਂ ਲੈਂਦੇ ਆ, ਉਹ ਫਰੂਟ ਆ ਜਿਹੜੇ ਰੇਹੜੀ ਵਾਲਿਆਂ ਤੋਂ ਲੈਂਦੇ ਨੇ। ਪਰ ਜਿੱਥੇ ਅੱਜ ਪਹੁੰਚੇ ਆ, ਇਹਨਾਂ ਨੇ ਇੱਕ ਨਵੇਂ ਕਨਸੈਪਟ ਨੂੰ ਜਨਮ ਦਿੱਤਾ ਹੈਗਾ। ਆਪਣੀ ਛੱਤ ਦੇ ਉੱਪਰ ਬਗੀਚੀ ਬਣਾਈ ਆ, garden ਬਣਾਇਆ, ਜਿਹਦੇ ਵਿੱਚ ਤੁਹਾਨੂੰ ਹਰ ਤਰ੍ਹਾਂ ਦੀ ਸਬਜ਼ੀ, ਹਰ ਤਰ੍ਹਾਂ ਦਾ ਫਰੂਟ ਵਾਲਾ ਜਿਹੜੇ ਪੌਦੇ ਤੁਹਾਨੂੰ ਦੇਖਣ ਨੂੰ ਮਿਲਣਗੇ ਤੇ ਹਰ ਤਰ੍ਹਾਂ ਦੇ ਜਿਹੜੇ ਨਵੇਂ ਤੋਂ ਨਵੇਂ ਫੁੱਲਾਂ ਵਾਲੇ ਬੂਟੇ ਤੁਹਾਨੂੰ ਦੇਖਣ ਨੂੰ ਮਿਲਣਗੇ। ਤੇ ਇਹ ਜੋ ਜੋੜੀ ਆ, ਇਹ YouTube ਤੇ ਵੀ ਬਹੁਤ ਸ਼ੁਰੂ ਤੋਂ ਕੰਮ ਕਰ ਰਹੇ ਨੇ, ਬਹੁਤ ਸਾਰੇ ਲੋਕ ਇਹਨਾਂ ਨਾਲ ਜੁੜੇ ਵੀ ਹੋਏ ਜਿਹੜੇ gardening ਨੂੰ ਪਸੰਦ ਕਰਦੇ ਨੇ। ਤੇ ਆਪਾਂ ਸਾਰੀ ਗੱਲਬਾਤ ਕਰਾਂਗੇ, ਤੇ ਜੇ ਵੀਡੀਓ ਵਧੀਆ ਲੱਗੀ ਸ਼ੇਅਰ ਕਰੀ ਚੱਲਿਓ, ਕਮੈਂਟ ਕਰਕੇ ਵੀ ਸਾਨੂੰ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਜੀ ਆਇਆਂ ਨੂੰ ਸਾਡੇ ਛੱਤ ਵਾਲੇ ਖੇਤ ਦੇ ਵਿੱਚ ਜੀ।
ਜੀ ਜੀ ਜੀ, ਠੀਕ ਹੈ ਜੀ।
ਅਸੀਂ ਇਹਦੀ ਟਰਮ ਹੀ ਇਹ ਦਿੱਤੀ ਹੋਈ ਹੈ ਜੀ।
ਸਰ, ਸਭ ਤੋਂ ਪਹਿਲਾਂ ਜੇ ਗੱਲ ਕਰੀਏ ਜੀ, ਆਪਣੇ ਫਾਰਮ ਦਾ ਨਾਮ ਕੀ ਰੱਖਿਆ ਛੱਤ ਵਾਲੇ ਦਾ?
ਜੀ ਦੇਖੋ ਜੀ, ਅਸੀਂ ਇਹਨੂੰ ਛੱਤ ਵਾਲਾ ਖੇਤ ਹੀ ਕਹਿੰਦੇ ਸੀ ਸਭ ਤੋਂ ਪਹਿਲਾਂ।
ਜੀ
ਬਾਕੀ ਘਰ ਦੇ ਵਿੱਚ ਹੈਗਾ, ਚੈਨਲ ਤੇ ਵੀ ਜ਼ਰੂਰ ਦਾ ਨਾਂ green ਲਾਈਫ ਡਾਇਰੀਜ਼ ਹੈਗਾ, ਜਾਂ Instagram ਤੇ ਅਸੀਂ ਇਹਦਾ ਜਿਹੜਾ ਇਹਨੂੰ ਇਹਦਾ ਨਾਂ ਰੱਖਿਆ ਸਾਡਾ ਛੱਤ ਵਾਲਾ ਖੇਤ ਹੈ ਜੀ ਇਹ।
ਜੀ
ਤੇ ਖੇਤ ਦੀ ਟਰਮ ਕੀ ਆਪਾਂ ਗੱਲਾਂ ਕਰਦੇ ਤੁਹਾਨੂੰ ਸਾਰਾ ਦੱਸ ਦਿੰਦੇ ਹਾਂ ਐਂਡ ਤੱਕ ਕਿ ਖੇਤ ਕਿਹਾ ਕਿਉਂ ਗਿਆ ਇਹਨੂੰ, ਕਿਉਂਕਿ ਲੋਕਾਂ ਦੇ ਘਰੇ garden ਹੁੰਦੇ, ਛੋਟੇ ਜਿਹੇ ਬਗੀਚੇ ਹੁੰਦੇ ਆ।
ਜੀ, ਬਿਲਕੁਲ ਜੀ।
ਅਸੀਂ ਅੱਧੇ ਕਿੱਲੇ ਜਿੰਨੀਆਂ ਸਬਜ਼ੀਆਂ ਜਿਹੜੀਆਂ ਆਪਣੀਆਂ ਛੱਤ ਉੱਪਰ ਹੀ ਲਾਈਆਂ ਹੋਈਆਂ ਜੀ।
ਕੀ ਬਾਤ ਹੈ ਜੀ। ਜੀ ਸਰ, ਇਹਦਾ ਆਈਡੀਆ ਕਿੱਥੋਂ ਆਉਂਦਾ ਜੀ?
ਅੱਛਾ, ਇਸ ਤਰ੍ਹਾਂ ਹੈਗਾ ਜੀ, ਜਦੋਂ ਕਰੋਨਾ ਆਇਆ ਨਾ, ਉਦੋਂ ਸਾਰਿਆਂ ਕਰੋਨਾ ਨੂੰ ਕੀ ਕੀਤਾ, ਕਰੋਨਾ ਨੇ ਸਾਰਿਆਂ ਨੂੰ ਘਰ ਦੇ ਵਿੱਚ ਬੰਦ ਕਰ ਦਿੱਤਾ।
ਜੀ
ਜਦੋਂ ਅਸੀਂ ਘਰੋਂ ਬਾਹਰ ਨਿਕਲਦੇ ਜਾਂ ਡੰਡੇ ਪੈਂਦੇ ਸੀ ਜਾਂ ਸਾਨੂੰ ਕਰੋਨਾ, ਕਿਉਂਕਿ ਆਪ ਤੁਸੀਂ ਦੇਖਿਆ ਹੋਣਾ ਨਾ ਪ੍ਰਸ਼ਾਸਨ ਬੜਾ ਮੁਸਤੈਦ ਸੀ ਉਦੋਂ ਇਸ ਕੰਮ ਲਈ।
ਠੀਕ ਹੈ ਜੀ। ਜੀ, ਕਰੋਨਾ ਜੀ, ਬਿਲਕੁਲ ਜੀ, ਬਿਲਕੁਲ ਜੀ।
ਅੱਛਾ, ਸਾਨੂੰ ਖਿਆਲ ਆਇਆ ਕਿ ਕਿਉਂ ਨਾ ਜਿਹੜਾ ਖਾਣ ਪੀਣ ਜੋਗੀਆਂ ਸਬਜ਼ੀਆਂ ਆਪਾਂ ਨਿੱਕੇ ਮੋਟੀਆਂ ਘਰ ਦੇ ਵਿੱਚ ਲਾ ਲਈਏ, ਕਿਉਂਕਿ ਸਾਡੇ ਖੇਤ ਥੋੜ੍ਹੇ ਦੂਰ ਪੈਂਦੇ ਨੇ।
ਜੀ
ਸੋ ਅਸੀਂ ਧਨੀਆ ਪਾਲਕ ਤੋਂ ਆਪਾਂ ਮੇਰੇ ਖਿਆਲ ਨਾਲ ਸਟਾਰਟ ਕੀਤਾ ਇਹ ਕੰਮ ਤੋਂ।
ਹਾਂਜੀ, ਧਨੀਆ ਪਾਲਕ ਤੋਂ ਹੀ ਹਾਂਜੀ ਸਟਾਰਟ ਕੀਤਾ ਆਪਾਂ।
ਜੀ,
ਅੱਛਾ, ਜਦੋਂ ਲੱਗਾ ਵੀ ਇਹ ਚੀਜ਼ਾਂ ਹੋ ਜਾਂਦੀਆਂ ਆਸਾਨੀ ਨਾਲ, ਕੋਈ ਕੰਮ ਜਦੋਂ ਸ਼ੁਰੂ ਕਰਨ ਦੀ ਦੇਰ ਹੁੰਦੀ ਆ, ਕੰਮ ਹੋ ਜਾਂਦੇ ਜੀ, ਕੰਮ ਔਖਾ ਨਹੀਂ ਹੁੰਦਾ।
ਬਿਲਕੁਲ ਜੀ।
ਸੋ ਧਨੀਆ ਪਾਲਕ ਤੋਂ ਚੱਲਦੇ ਹੋਏ ਪੰਜ ਗਮਲਿਆਂ ਤੋਂ ਚੱਲਦੇ ਹੋਏ ਪੰਜ ਸੌ ਗਮਲੇ ਜਿਹੜੇ ਅਸੀਂ ਅੱਜ ਜਿਹੜੇ ਸਾਡੇ ਆਪਣੇ ਛੱਤ ਵਾਲੇ ਖੇਤ ਦੇ ਉੱਪਰ ਹੈਗੇ ਆ ਜੀ।
ਠੀਕ ਹੈ ਸਰ।
ਜੀ
ਸਰ, ਸਭ ਤੋਂ ਪਹਿਲਾਂ ਨਾ ਜਿਵੇਂ ਤੁਸੀਂ ਦੱਸਦੇ ਸੀ ਵੀ ਕੋਈ ਵੀ ਗੈਸਟ ਆਉਂਦਾ ਇੱਥੋਂ ਸ਼ੁਰੂਆਤ ਕਰਦੇ ਹਾਂ, ਤੇ
ਜੀ
ਹਾਂਜੀ
ਹੁਣ ਆਪਾਂ ਛੱਤ ਵਾਲੇ ਖੇਤ ਦੀ ਸ਼ੁਰੂਆਤ ਕਰੀਏ, ਨਾਲ ਨਾਲ ਆਪਾਂ ਗੱਲਾਂ ਬਾਤਾਂ ਦਾ ਦੌਰ ਵੀ ਜਾਰੀ ਰੱਖਾਂਗੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਜੀ
ਬੜੀ ਸਾਨੂੰ ਖੁਸ਼ੀ ਮਿਲਦੀ ਜਦੋਂ ਕੋਈ ਸਾਡੇ ਕੋਲ ਆਉਂਦਾ ਨਾ, ਕੋਈ ਆਪਣੀ ਅਚੀਵਮੈਂਟ ਦੱਸੀ ਦੀ ਹੈ, ਕਿਉਂਕਿ ਕੁਦਰਤ ਜਿਹੜੀ ਕੁਦਰਤ ਹੀ ਬਲਵਾਨ ਹੈ, ਕੁਦਰਤ ਦੇ ਨੇੜੇ, ਕੁਦਰਤ ਤੋਂ ਆਪਾਂ ਆਏ ਹਾਂ ਜੀ।
ਜੀ ਜੀ, ਬਿਲਕੁਲ
ਸੋ ਅਸੀਂ ਸਭ ਤੋਂ ਪਹਿਲਾਂ ਸਟਾਰਟ ਕਰਦੇ ਹਾਂ ਜੀ ਇਧਰੋਂ। ਤੁਸੀਂ ਆਹ ਦੇਖੋ ਸਾਡੇ ਛੱਤ ਉੱਪਰ ਆੜੂ,
ਜੀ।
ਜੀ।
ਰਿਜ਼ਲਟ ਦੇਖ ਸਕਦੇ ਹੋ, ਆੜੂ ਦੋ ਸਾਲ ਦਾ ਬੂਟਾ ਆ ਔਰ ਪਿਛਲੇ ਸਾਲ ਵੀ ਆੜੂ ਬਹੁਤ ਵਧੀਆ ਦੇ ਉੱਤੇ ਹੋਏ ਸੀ।
ਠੀਕ ਹੈ ਜੀ। ਠੀਕ ਹੈ ਜੀ, ਪੂਰੇ ਲੱਗੇ ਹੋਏ ਆ ਜੀ।
ਅੱਛਾ, ਤੁਸੀਂ ਤੁਸੀਂ ਇੱਕ ਚੀਜ਼ ਦੇਖੋ, ਇਹ ਲੱਗੇ ਕਿੱਥੇ ਆ?
ਜੀ।
ਦੇਖੋ, ਡਰਮ ਦੇ ਵਿੱਚ, ਕੋਈ ਥੱਲੇ ਧਰਤੀ ਦੇ ਵਿੱਚ ਨਹੀਂ, ਇੱਕ ਡਰਮ ਆ, ਛੋਟੇ ਜਿਹੇ ਆਮ ਮਿਲ ਜਾਂਦੇ ਨੇ, ਆਪਾਂ ਇਹਨਾਂ ਨੂੰ ਲਾ, ਤੁਸੀਂ ਵਿਹੜੇ ਵਿੱਚ ਵੀ ਲਾ ਸਕਦੇ, ਜ਼ਰੂਰੀ ਤੁਸੀਂ ਛੱਤ ਉੱਪਰ ਲਾਉਣੇ ਆ।
ਠੀਕ ਹੈ। ਠੀਕ ਹੈ ਜੀ। ਜੀ।
ਇਸ ਤੋਂ ਬਾਅਦ ਸਾਡੇ ਕੋਲ ਜੀ ਅਮਰੂਦ ਦੀਆਂ ਦੋ ਤਿੰਨ ਵੈਰਾਈਟੀਆਂ ਹੈਗੀਆਂ ਨੇ, ਹਿਸਾਰ ਸਫੇਦਾ ਹੋ ਗਿਆ ਤੇ ਇਸੇ ਤਰੀਕੇ ਨਾਲ ਅੰਗੂਰ, ਇਹ ਆਪਣੇ ਹਰ ਘਰ ਦੇ ਵਿੱਚ ਹੁੰਦੇ ਆ।
ਠੀਕ ਹੈ ਜੀ। ਜੀ। ਬਿਲਕੁਲ ਜੀ।
ਤੇ ਡਰਮ ਦੇ ਵਿੱਚ ਦੇਖੋ ਅੰਗੂਰ ਲੱਗੇ ਹੋਏ ਨੇ, ਰਿਜ਼ਲਟ ਬਣਨੇ, ਗਰਮੀ ਦੇ ਵਿੱਚ ਵਧੀਆ ਹੋ ਜਾਂਦੇ ਨੇ। ਅੱਛਾ ਜੀ, ਇਹਦਾ ਦੋਹਰਾ ਫਾਇਦਾ ਹੈਗਾ, ਜਿਵੇਂ ਧੁੱਪ ਆਉਣੀ ਆ ਤੇ ਜਿਹੜੀ ਸਾਰੀ ਵੱਲ ਨੇ ਉੱਪਰ ਛਾਂ ਕਰ ਦੇਣੀ, ਸਾਨੂੰ ਇਹਦੇ ਉੱਪਰ ਜਾਲੀ ਕਰਨ ਦੀ ਲੋੜ ਨਹੀਂ ਹੈਗੀ।
ਠੀਕ ਹੈ ਜੀ। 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 ਠੀਕ ਹੈ ਸਰ।
ਇਸ ਤੋਂ ਬਾਅਦ ਸਾਡੇ ਕੋਲ ਅਮਰੂਦ ਦੀ ਵੈਰਾਈਟੀ ਹੋਰ ਹੈਗੀ ਹੈ ਜੀ।
ਜੀ।
ਇੱਕ ਫਲ ਆਉਂਦਾ ਜੀ ਚਕੋਤਰਾ, ਅਸੀਂ ਆਮ ਸੁਣਿਆ ਹੁੰਦਾ, ਲੀਵਰ ਵਾਸਤੇ ਵਧੀਆ
ਕਬੂਤਰ ਇਹ ਕਹਿੰਦੇ ਆਮ ਲੀਵਰ ਵਾਸਤੇ ਬਹੁਤ ਚੰਗਾ ਹੁੰਦਾ
ਹਾਂਜੀ ਹਾਂਜੀ
ਹੁੰਦਾ ਬਿਲਕੁਲ ਜੀ।
ਜੀ।
ਤੇ ਇਹ ਦੇਖੋ, ਇਹ ਵੀ ਅਸੀਂ ਆਪਣੇ garden ਦੀ ਜਿਹੜੀ ਸ਼ੋਭਾ ਬਣਾਈ ਹੈ।
ਕੀ ਬਾਤ ਹੈ ਜੀ। ਤੇ ਇੱਕ ਸਭ ਤੋਂ ਖਾਸ ਚੀਜ਼ ਦੋਸਤੋ ਵੀ ਛੱਤ ਵਾਲਾ ਖੇਤ ਕਿਹਾ ਨਾ, ਛੱਤ ਤੇ ਸਾਰਾ ਗਮਲਿਆਂ ਦੇ ਵਿੱਚ ਹੀ ਆ ਤੇ ਕਿਤੇ ਵੀ ਇਹ ਨਹੀਂ ਹੈਗਾ ਵੀ ਧਰਤੀ ਨਾਲ ਟੱਚ ਨਹੀਂ ਕਰਦੇ ਹੈਗੇ ਬੂਟੇ
ਹਾਂ ਜੀ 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 ਜੀ।
ਹਾਂਜੀ ਹਾਂਜੀ
ਜੀ। ਇਸ ਤੋਂ ਬਾਅਦ ਕੇਲੀ ਹੈਗੀ ਜੀ।
ਇਸ ਤੋਂ ਬਾਅਦ ਜੀ ਹਾਂ ਕੇਲੀ ਆ ਗਈ। ਦਰਅਸਲ ਇਹਦੇ ਬਾਰੇ ਨਾ ਇੱਕ ਪ੍ਰਚਲਨ ਜਿਹਾ ਬੜਾ ਹੈ ਕਿ ਜੇ ਤੁਸੀਂ ਕੇਲੇ ਘਰ ਦੇ ਵਿੱਚ ਲਾਉਣੇ ਅਸ਼ੁਭ ਹੁੰਦੇ ਆ, ਪਰ ਸਾਡਾ ਮੰਨਣਾ ਕਿ ਸ਼ੁਭ ਅਸ਼ੁਭ ਕੁਦਰਤ ਕਦੀ ਨਹੀਂ ਹੋ ਸਕਦੀ।
ਸ਼ੁਭ ਹੁੰਦਾ, ਕਦੇ ਨਹੀਂ ਹੋ ਸਕਦੀ
ਸੋ ਅਸੀਂ ਘਰ ਦੇ ਵਿੱਚ ਇਹਨੂੰ ਲਾਇਆ ਜੀ ਤੇ ਅਜੇ ਪਿਛਲੇ ਸਾਲ ਇਹਨੂੰ ਫਲ ਪਿਆ ਨਹੀਂ, ਇਸ ਸਾਲ ਫਲ ਪੈਣਾ ਥੋੜਾ ਜਿਹਾ।
ਜੀ।
ਐਤਕੀ ਜਿਹੜੀ ਮਾਰ ਪਈ ਠੰਡ ਦੀ ਆਪਾਂ ਨੂੰ ਪਤਾ ਹੈ, ਇਸ ਕਰਕੇ ਥੋੜ੍ਹੀ ਜਿਹੀ ਪ੍ਰੂਨਿੰਗ ਕੀਤੀ ਹੈ।
ਇਹ ਤਾਂ ਪਤਾ ਨਹੀਂ ਜੀ।
ਇਸ ਤੋਂ ਬਾਅਦ ਸਾਡੇ ਕੋਲ ਜੀ ਇੱਧਰ ਅਸੀਂ ਕਿੰਨੂ, ਇਹਨੂੰ ਅਸੀਂ ਪ੍ਰੂਨ ਕਰ ਦਿੱਤਾ ਵੀ ਛੱਤ ਉੱਪਰ ਜਿਹੜਾ ਨਾ ਇਹਦਾ ਸਾਈਜ਼ ਜਿਹੜਾ ਇਹਨਾਂ ਦਾ ਛੋਟਾ ਰੱਖਣਾ ਜ਼ਰੂਰੀ ਹੁੰਦਾ।
ਜੀ। ਠੀਕ ਹੈ ਜੀ, ਆਪਾਂ ਜ਼ਿਆਦਾ ਲਫਾ ਨਹੀਂ ਸਕਦੇ, ਨਾਰਮਲ ਵੀ ਕਟਿੰਗ ਆਪਾਂ ਸਹੀ ਕਰਦੇ ਰਹੀਏ ਜੀ।
ਜੀ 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 ਜੀ।
ਹਾਂਜੀ।
ਤੇ ਇਸ ਤੋਂ ਬਾਅਦ ਤੁਸੀਂ ਦੇਖੋ ਐਲੋਵੇਰਾ ਸਾਡੇ ਕੋਲ ਹੈ, ਮੈਡੀਸਨਲ ਪਲਾਂਟ ਆ, ਬਹੁਤ ਸਾਰੇ ਇਹਦੇ ਵਿੱਚ ਗੁਣ ਆ।
ਜੀ ਸਰ। ਠੀਕ ਹੈ ਜੀ।
ਅਸੀਂ ਜਿਹੜੇ ਤੇ ਸਪਰੇਅ ਵਗੈਰਾ ਵੀ ਕਰਦੇ ਨਾ, ਇਹਦਾ ਇਸਤੇਮਾਲ ਅਸੀਂ ਇਹਦੇ ਵਿੱਚ ਕਰਦੇ ਹਾਂ ਜੀ, ਉਹ ਅਸੀਂ ਨਾਲ ਹੀ ਰੱਖਿਆ।
ਠੀਕ ਹੈ ਜੀ।
ਤੇ ਸਾਡੇ ਕੋਲ ਜੀ ਫੇਰ ਅਮਰੂਦ ਦਾ ਬੂਟਾ ਦੇ ਅਲੱਗ-ਅਲੱਗ ਕੁਆਲਿਟੀ, ਕੇਜੀ ਅਮਰੂਦ ਆ ਸਾਡਾ।
ਜੀ। ਜੀ।
ਤੇ ਇਸ ਤੋਂ ਬਾਅਦ ਜਿਹੜਾ ਅਸੀਂ ਆਪਣੇ garden ਦੇ ਵਿੱਚ ਨਵੀਂ ਚੀਜ਼ ਲੈ ਕੇ ਆਏ ਜੀ, ਆਹ ਦੇਖੋ, ਇਹ ਹੈਗਾ ਐਪਲ, ਜਿਹੜਾ ਪੰਜਾਬ ਦੇ ਵਿੱਚ ਹੋ ਜਾਂਦਾ।
ਐਪਲ ਜੀ। ਠੀਕ ਹੈ ਜੀ।
ਤੇ ਇਹਨੂੰ ਅਸੀਂ ਦੇਖੋ ਡਰਮ ਦੇ ਵਿੱਚ ਲਾਇਆ। ਕਈ ਵਾਰ ਹੁੰਦਾ ਕਿ ਅਸੀਂ ਲਾਈਏ ਕਿਹਦੇ ਵਿੱਚ ਨਾ, ਤੇ ਆਹ ਡਰਮ ਦੇਖੋ, ਇੱਕ ਚੀਜ਼ ਦੇਖੋ ਤੁਸੀਂ ਧਿਆਨ ਨਾਲ, ਅਸੀਂ ਰਿੰਗ ਪਵਾ ਦਿੱਤੇ ਆ, ਡਰਮ ਦਾ ਸਾਈਜ਼ ਵਿੰਗਾ ਨਹੀਂ ਹੁੰਦਾ।
ਠੀਕ ਜੀ। ਠੀਕ ਹੈ। ਠੀਕ ਹੈ ਜੀ।
ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਹੈ, ਜੇ ਕਿਸੇ ਭੈਣ ਭਰਾ ਨੇ ਕਰਨਾ ਵੀ ਹੈਗਾ ਤੇ ਉਹ ਉੱਪਰ ਰਿੰਗ ਲਾ ਦਿਓ ਤੇ
ਜੀ। ਵੀ ਉੱਪਰ ਰਿੰਗ ਲਾ ਦਿਓ ਜੀ ਵੀ।
ਕਿ ਉੱਪਰੋਂ ਫੇਸ ਜਿਹੜਾ ਵਿੰਗਾ ਨਹੀਂ ਹੋਊਗਾ, ਪ੍ਰੋਪਰ
ਡਰਮ। ਹਾਂ ਜੀ
ਠੀਕ ਹੈ ਜੀ।
ਗੁਲਾਈ ਵਿੱਚ ਹੀ ਰਹੂਗਾ।
ਠੀਕ ਹੈ ਜੀ।
ਹਾਂਜੀ
ਤੇ ਇੱਕ ਚੀਜ਼ ਸਰ ਇੱਥੇ ਨਾਲ ਖਾਸ ਹੋਰ ਵੀ ਬਣਦੀ ਆ ਵੀ ਗੱਲਬਾਤ ਆਪਾਂ ਤੁਹਾਡੇ ਨਾਲ ਕਰ ਰਹੇ ਹਾਂ, ਭੈਣ ਹੋਰਾਂ ਨੇ ਮਤਲਬ ਕਿੰਨਾ ਕੁ ਕੰਮ 'ਚ ਸਾਥ ਦਿੱਤਾ, ਮਤਲਬ ਜਿਵੇਂ ਇੱਕ ਹੁੰਦਾ ਨਾ ਪਰਿਵਾਰ ਵੱਲੋਂ ਨਹੀਂ, ਜਦੋਂ ਵੀ ਜੇ ਮੰਨ ਲਓ ਕੋਈ ਖੇਤ ਵੀ ਲਾਉਂਦਾ ਵੀ ਅੱਡ ਕਨਾਲ ਰੱਖ ਲਈ ਸਬਜ਼ੀ ਵਾਸਤੇ, ਸਾਰਾ
ਹਾਂਜੀ
ਜੀ ਜੀ ਜੀ
ਟੱਬਰ ਮਗਰ ਪੈ ਜਾਂਦਾ, ਯਾਰ ਤੂੰ ਇਹਦੀ ਆ ਠੇਕਾ ਘਟਾਏਂਗਾ, ਤੂੰ ਇਹਦੇ ਚੰਗਾ ਭਲਾ ਹੁੰਦੀ ਤੇਰੇ ਕਿਹੜੇ ਇੱਥੇ ਅਮਰੂਦ ਹੋਣੇ ਨੇ।
ਹਾਂ ਹਾਂ ਹਾਂ
ਤੇ ਫਿਰ ਭੈਣ ਹੋਰਾਂ ਵੱਲੋਂ ਕੀ ਆਪਾਂ ਨੂੰ ਮਤਲਬ?
ਹਾਂਜੀ
ਬਿਲਕੁਲ ਜੀ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਅੱਸੀ ਪਰਸੈਂਟ ਯੋਗਦਾਨ ਇਹਨਾਂ ਦਾ, ਬਾਕੀ ਜਿਹੜਾ ਵੀਹ ਪਰਸੈਂਟ ਮੇਰਾ ਹੈਗਾ।
ਜੀ। ਠੀਕ ਹੈ ਜੀ।
ਇਹਨਾਂ ਦਾ ਮੈਂ ਇਹਨਾਂ ਦੇ ਨਾਲ ਜਿਹੜੇ ਸਾਡੇ ਬਾਕੀ ਪਰਿਵਾਰਕ ਮੈਂਬਰ ਨੇ ਜਿਹੜੇ ਘਰ ਦੇ ਵਿੱਚ ਹੀ ਹੁੰਦੇ ਨੇ, ਉਹਨਾਂ ਦਾ ਯੋਗਦਾਨ ਇਸ ਕੰਮ ਦੇ ਵਿੱਚ ਹੈਗਾ।
ਜੀ। ਜੀ।
ਇਹਨਾਂ ਨੂੰ ਮੈਡੀਸਨਲ ਪਲਾਂਟਸ ਬਾਰੇ ਜਿਹੜਾ ਇਹਨਾਂ ਦੇਖਣਾ ਹੁੰਦਾ, ਐਂਜ਼ਾਈਮ ਜਿਹੜੇ ਤਿਆਰ ਕਰਨੇ ਜਿਹੜੇ ਤੁਹਾਨੂੰ ਅੱਗੇ ਮੈਂ ਦਿਖਾਉਣੇ ਹੈਗੇ ਆ, ਉਹ ਵੀ ਇਹਨਾਂ ਦੇ ਹੁੰਦੇ।
ਠੀਕ ਹੈ ਜੀ। ਉਹ ਦਿਖਾਉਣੇ ਆ ਜੀ।
ਫਿਰ ਨਿੱਕੀ ਮੋਟੀ ਕੋਈ ਬਿਮਾਰੀ ਹੁੰਦੀ ਕੋਈ, ਇਹਨਾਂ ਜਿਹੜਾ ਉਹ ਦੱਸਣਾ ਗੈਸ ਕਰਕੇ ਆ ਹੈਗਾ, ਇਹਦਾ ਇਲਾਜ ਇਸ ਤਰ੍ਹਾਂ ਹੋ ਸਕਦਾ ਹੈ।
ਮਤਲਬ ਡੇਲੀ ਬੇਸ ਤੇ ਮੋਢੇ ਨਾਲ ਮੋਢਾ ਲਾ ਕੇ ਮਤਲਬ।
ਸੋ ਜੀ ਡੇਲੀ ਬੇਸ ਤੇ ਧਿਆਨ ਹੁੰਦਾ ਹੈ ਨਾ, ਹਾਂ ਮੋਢੇ ਨਾਲ ਮੋਢਾ ਲਾ ਕੇ, ਕਿਉਂਕਿ ਆਪਾਂ ਨੂੰ ਬਾਹਰ ਕੰਮ ਪਏ ਰਹਿੰਦੇ ਨੇ। ਔਰ ਸਭ ਤੋਂ ਵੱਡੀ ਦੇਖੋ ਚੀਜ਼ ਕੀ ਹੈਗੀ ਜੀ, ਤੁਹਾਡੀ ਰਸੋਈ ਦੇ ਵਿੱਚ ਕੋਈ ਚੀਜ਼ ਤਿਆਰ ਹੁੰਦੀ ਹੈ ਤੇ ਭੱਜ ਕੇ ਤੁਸੀਂ ਪਾਲਕ ਧਨੀਆ ਤੋੜ ਕੇ ਪਾ ਲੈਂਦੇ ਹੋ।
ਠੀਕ ਹੈ ਜੀ। ਜੀ। ਹਾਂਜੀ ਓਕੇ
ਤੇ ਮੈਂ ਅਕਸਰ ਇੱਕ ਲਾਈਨ ਕਹਿੰਦਾ ਹੁੰਦਾ ਜੀ, ਓਨਾ ਮਜ਼ਾ ਜਿਹੜਾ ਆ ਕਹਿੰਦੇ ਨਾ ਕਿਸੇ ਬਿਜ਼ਨਸਮੈਨ ਨੂੰ ਬਿਜ਼ਨਸ ਕਰਕੇ ਨਹੀਂ ਆਉਂਦਾ ਜਿੰਨਾ ਮਜ਼ਾ ਸਾਨੂੰ ਆਪਣੇ ਛੱਤ ਵਾਲੇ ਖੇਤ ਦੇ ਵਿੱਚੋਂ ਕੋਈ ਸਬਜ਼ੀ ਭਾਜੀ ਜਾਂ ਫਲ ਫਰੂਟ ਤੋੜ ਕੇ ਆਉਂਦਾ।
ਜੀ, ਤੋੜ ਕੇ ਇਹ ਨੰਬਰ ਜੀ ਸਰ।
ਇਹ ਆਨੰਦ ਇਹਦਾ ਹੈਗਾ ਜੀ। ਹਾਂ, ਤੇ ਉੱਪਰ ਤੁਸੀਂ ਦੇਖੋ ਸਾਡੇ ਜਿਹੜੇ ਇਹ ਆਪਣੇ ਸੀ ਜੀ ਸਾਰੇ ਹੋ ਗਏ ਜਿਹੜੇ ਫਲਾਂ ਵਾਲੇ ਬੂਟੇ ਸੀ ਇੱਧਰ, ਹੋਰ ਵੀ ਹੈਗੇ ਪਰਲੇ ਬੰਨੇ।
ਹਾਂਜੀ ਸਰ, ਇੱਕ ਜੀ ਜੀ ਜੀ
ਇਹ ਤਾਂ ਸਾਡਾ ਸਬਜ਼ੀਆਂ ਦਾ ਖੇਤ ਸ਼ੁਰੂ ਹੋ ਜਾਂਦਾ, ਸਬਜ਼ੀਆਂ ਸਾਰੀਆਂ ਲਾਈਆਂ, ਬੈਂਗਣ ਆਹ ਦੇਖੋ ਤੁਸੀਂ, ਕੋਈ ਇਹਦੇ ਉੱਪਰ ਜਿਹੜੀ ਆ ਹਾਨੀਕਾਰਕ ਜਿਹੜੀ ਕੈਮੀਕਲ ਰੇ ਸਪਰੇ ਨਹੀਂ ਹੈਗੀ, ਸਾਰਾ ਆਰਗੈਨਿਕ ਹੈ।
ਠੀਕ ਹੈ ਜੀ। ਮਤਲਬ ਸਾਰਾ ਆਰਗੈਨਿਕ ਹੈ ਜੀ ਇਹ?
ਤੁਹਾਨੂੰ ਸਾਰਾ ਦੱਸਾਂਗੇ ਕੀ ਅਸੀਂ ਜਿਹੜਾ ਇਹਦੇ ਵਿੱਚ ਮਿਕਸਚਰ ਸਪਰੇ ਕਰਦੇ ਜਾਂ ਕੀ ਅਸੀਂ ਇਹਦੇ ਵਿੱਚ ਪਾਉਂਦੇ ਹੈਗੇ।
ਠੀਕ ਹੈ ਸਰ, ਆ ਜਾਓ ਸਰ। ਜੀ
ਸੋ ਜੀ ਇਹ ਕਿਆਰੀ ਇੱਧਰ ਅਸੀਂ ਬਣਾਈ ਹੈ, ਛੱਤ ਉੱਪਰ ਕਿਆਰੀ ਤੁਸੀਂ ਦੇਖ ਸਕਦੇ ਹੋ, ਜ਼ਿਆਦਾ ਗਮਲੇ ਹੁੰਦੇ ਪਰ ਅਸੀਂ ਕਿਆਰੀ ਬਣਾਈ ਹੈ,
ਜੀ ਠੀਕ ਹੈ ਜੀ। ਮਤਲਬ ਪੱਕੇ ਹੀ ਕੰਮ ਕੀਤਾ ਹੋਇਆ ਹੈਗਾ।
ਪੱਕੇ ਕੰਮ ਕੀਤਾ ਜੀ।
ਆਪਾਂ ਜਦੋਂ ਵੀ ਫਸਲ ਦੀ ਬਦਲੀ ਹੋਣੀ ਉਦੋਂ ਗੁੱਡ ਕੇ ਇਹਨੂੰ ਉਵੇਂ ਖੇਤ ਵਾਂਗੂ
ਹਾਂਜੀ ਹਾਂਜੀ,
ਜੀ ਜੀ ਜੀ।
ਕਿਆਰਾ ਇੱਕ ਪੱਕਾ ਹੀ ਬਣਿਆ ਹੋਇਆ ਜੀ ਇਹਦਾ।
ਬਿਲਕੁਲ, ਹਾਂਜੀ।
ਕਈ ਵਾਰ ਹੁੰਦਾ ਸਵਾਲ ਆ ਜਾਂਦੇ ਵੀ ਤੁਹਾਡੀ ਛੱਤ ਉੱਪਰ ਸਲਾਬ ਨਹੀਂ ਆਉਂਦੀ, ਤੁਸੀਂ ਜਿਹੜੀ ਕਿਆਰੀ ਬਣਾਈ ਹੈ ਨਾ।
ਇਹ ਮੈਂ ਵੀ ਦੇਖ ਰਿਹਾ ਇੱਥੇ ਲੁੱਕ ਦਾ ਉਹ ਕੀਤਾ ਹੋਇਆ ਜੀ।
ਜੀ ਜੀ। ਸਭ ਤੋਂ ਪਹਿਲਾਂ ਤੇ ਦੇਖੋ ਤੁਸੀਂ ਥੱਲੇ ਆਪਾਂ ਜਿੱਥੇ ਖੜੇ ਨਾ ਲੁੱਕ ਆ, ਸਭ ਤੋਂ ਪਹਿਲਾਂ ਜਦੋਂ ਆਪਾਂ ਬਿਲਡਿੰਗ ਬਣਾਉਂਦੇ ਆ ਇੱਕ ਸਲੈਬ ਹੁੰਦੀ ਹੈ।
ਠੀਕ ਹੈ ਜੀ। ਜੀ ਜੀ ਹਾਂਜੀ ਹਾਂਜੀ ਸਰ।
ਹਾਂ, ਜਦੋਂ ਆਪਾਂ ਬਿਲਡਿੰਗ ਬਣਾਉਂਦੇ ਆ ਇੱਕ ਸਲੈਬ ਹੁੰਦੀ ਆ, ਤੇ ਸਲੈਬ ਤੋਂ ਬਾਅਦ ਜਿਹੜਾ ਕੀ ਹੁੰਦਾ ਹੈ ਕਿ ਆਪਾਂ ਉਹਦੇ ਤੇ ਲੁੱਕ ਪਾਉਂਦੇ ਆ, ਫਿਰ ਉੱਤੇ ਮਿੱਟੀ ਪੈਂਦੀ, ਫਿਰ ਟਾਈਲ ਲੱਗਦੀ ਆ।
ਜੀ ਜੀ
ਸੋ ਇਹ ਸਾਰੇ ਕੰਮ ਕਰਨ ਤੋਂ ਬਾਅਦ ਅਸੀਂ ਉੱਤੇ ਫਿਰ ਜਿਹੜੀ ਲੁੱਕ ਵਿਛਾਈ ਹੋਈ ਹੈ ਜੀ।
ਠੀਕ ਹੈ ਜੀ। ਜੀ ਜੀ
ਤੇ ਜਿਹੜੀ ਗੱਲ ਕਰੀ ਕਿਆਰੀ ਦੀ, ਤੁਸੀਂ ਦੇਖੋ ਕਿਆਰੀ 'ਚ ਆਪਾਂ ਮਿੱਟੀ ਪਾਈ ਆ, ਪਾਣੀ ਵੀ ਇਹਦੇ ਵਿੱਚ ਕਿਆਰੀ 'ਚ ਲੱਗਦਾ ਆ।
ਜੀ ਜੀ
ਤੇ ਇਹਦਾ ਰੀਜ਼ਨ ਕੀ ਹੈਗਾ, ਜਿਵੇਂ ਲੋਕ ਸਵਿਮਿੰਗ ਪੂਲ ਬਣਾਉਂਦੇ ਨੇ ਛੱਤਾਂ ਦੇ ਉੱਪਰ, ਸੋ ਅਸੀਂ ਉਹ ਟਾਈਲ ਜਿਹੜੀ ਇਹਦੇ ਵਿੱਚ ਲਾਈਆਂ ਹੈਗੀਆਂ।
ਜੀ। ਅੱਛਾ, ਇਹਦੇ ਵਿੱਚ ਆਪਾਂ ਉਹ ਲਾਈ ਹੋਈ ਹੈਗੀ ਪ੍ਰੋਪਰ, ਵੀ ਆਪਾਂ ਨੂੰ ਸਲਾਬ ਦੀ ਟੈਨਸ਼ਨ ਨਹੀਂ ਥੱਲੇ ਛੱਤ ਦੇ।
ਤੁਸੀਂ ਹਾਂ ਵਾਸ਼ਰੂਮ ਵਾਲੀ ਟਾਈਲਸ ਵੀ ਲਾ ਸਕਦੇ ਹੋ, ਸਲਾਬ ਦੀ ਟੈਨਸ਼ਨ ਬਿਲਕੁਲ ਨਹੀਂ ਹੈਗੀ ਜੀ।
ਠੀਕ ਹੈ ਜੀ।
ਤੇ ਰਿਜ਼ਲਟ ਤੁਸੀਂ ਦੇਖੋ, ਆਹ ਦੇਖੋ ਨਿਕਲਣੇ ਸ਼ੁਰੂ ਹੋ ਗਏ ਆ ਸਾਰੇ ਜਿਹੜੇ ਅਸੀਂ ਬੈਂਗਣ ਲਾਏ ਆ।
ਜੀ। ਨਹੀਂ, ਜ਼ਿਆਦਾਤਰ ਨਾ ਜੀ ਦੇਖਦੇ ਆ ਖੇਤਾਂ 'ਚ ਆਮ ਜਿਹੜੇ ਬੈਂਗਣ ਦੀ ਮਤਲਬ ਜਿਹੜੇ ਬੂਟੇ ਆਉਂਦੇ ਤੇ ਨਾ ਸੁੰਡੀ ਵਗੈਰਾ ਜਾਂ ਇਹਨੂੰ ਪ੍ਰੋਬਲਮ ਬਹੁਤ ਆਉਂਦੀ ਆ, ਗਲੇ ਹੀ ਮਿਲਦੇ ਜਦੋਂ ਆਪਾਂ ਤੋੜਦੇ ਆ।
ਹਾਂਜੀ ਜੀ ਜੀ ਜੀ। ਹੂੰ ਹੂੰ ਹੂੰ।
ਪਰ ਆਪਣੇ ਇੱਥੇ ਪੱਤਿਆਂ ਤੇ ਵੀ ਦੇਖ ਸਕਦੇ ਹਾਂ ਕਿਸੇ ਤਰ੍ਹਾਂ ਦਾ ਮੱਛਰ ਮੱਖੀ ਵੀ ਨਹੀਂ ਹੈਗਾ।
ਤੇ ਅਸੀਂ ਇੱਕ ਹੋਰ ਇਹਦਾ ਇਹ ਕੀਤਾ ਹੋਇਆ ਹੱਲ ਇਹਦਾ।
ਜੀ ਸਰ।
ਮੱਖੀ ਮੱਛਰ ਦਾ ਹੱਲ ਇਹ ਜਿਵੇਂ ਨਾ।
ਠੀਕ ਹੈ ਜੀ, ਇਹਦੇ ਨਾਲ ਚਿਪ ਜਾਂਦੇ ਜੀ।
ਹਾਂਜੀ।
ਹਾਂਜੀ, ਬਿਲਕੁਲ ਆਰਗੈਨਿਕ ਉਪਾਅ ਹੈਗਾ ਆ।
ਠੀਕ ਹੈ ਜੀ।
ਅਸੀਂ ਜਿੱਦਾਂ ਕਹਿੰਦੇ ਸਾਡਾ ਪਿਓਰ ਸਾਰਾ ਆਰਗੈਨਿਕ ਸਿਸਟਮ ਹੈ। ਜੇ ਆਪਾਂ ਦੇਖੋ ਘਰਾਂ ਦੇ ਵਿੱਚ ਲਾ ਕੇ ਵੀ ਆਪਾਂ ਦਵਾਈਆਂ ਪਾ ਦਿੱਤੀਆਂ ਜਾਂ ਹਾਨੀਕਾਰਕ ਸਪਰੇਅ ਕਰ ਦਿੱਤੀ, ਫਿਰ ਫਾਇਦਾ ਕੀ ਹੋਇਆ ਨਾ।
ਫਾਇਦਾ ਕੀ ਹੋਇਆ ਜੀ?
ਹਾਂ, ਤੇ ਸੋ ਇਹ ਚੀਜ਼ ਦੋ ਤਿੰਨ ਚੀਜ਼ਾਂ ਹੈਗੀਆਂ, ਤੁਸੀਂ ਦੇਖੋ ਅਸੀਂ ਇਹ ਇਹਨਾਂ ਨੂੰ ਯੈਲੋ ਗਲੂ ਸਟ੍ਰਿਪਸ ਕਿਹਾ ਜਾਂਦਾ, ਚਿਪਚਿਪਾ ਪਦਾਰਥ ਹੁੰਦਾ, ਦੇਖੋ ਇਹਨੇ ਕੰਮ ਵੀ ਕੀਤਾ।
ਜੀ ਬਿਲਕੁਲ ਜੀ।
ਇਸੇ ਤਰੀਕੇ ਨਾਲ ਅੱਜਕੱਲ੍ਹ ਇੱਕ ਬੜੀ ਪ੍ਰੋਬਲਮ ਆਉਂਦੀ ਹੈ ਕਿ ਲੋਕ ਕਹਿ ਦਿੰਦੇ ਸਾਡੇ ਜਿਹੜੇ ਫਲ ਖਰਾਬ ਹੋ ਜਾਂਦੇ ਆ, ਉਹ ਮੱਖੀ ਹੈਗੀ ਜੀ ਫਰੂਟ ਫਲਾਈ।
ਜੀ ਜੀ। ਠੀਕ ਹੈ ਜੀ।
ਉਹਦਾ ਜਿਹੜਾ ਇੱਕ ਮਾਤਰ ਹੱਲ ਹੈਗਾ, ਤੁਸੀਂ ਆਹ ਦੇਖੋ, ਤੁਸੀਂ ਵੱਡਾ ਦੇਖੋ ਤੁਸੀਂ ਜਿਹੜਾ ਆਪਾਂ ਵੱਡਾ ਸਿਸਟਮ ਲਾਇਆ, ਇਹਦੇ ਵਿੱਚ ਇੱਕ ਜਿਹੜੀ ਟਿੱਕੀ ਹੁੰਦੀ ਆ, ਉਹ ਜਿਹੜੀ ਨਰ ਮੱਖੀ ਨੂੰ ਆਕਰਸ਼ਿਤ ਕਰਦੀ ਹੈ ਆਪਣੀ ਤਰਫ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਇਹਦੇ ਵਿੱਚ ਪਾਣੀ ਹੈ, ਨਰ ਮੱਖੀ ਜਿਹੜੀ ਹੈ ਇਹਦੇ ਵਿੱਚ ਆ ਜਾਂਦੀ ਹੈ ਜੀ, ਤੇ ਮਾਦਾ ਮੱਖੀ ਪ੍ਰਜਨਨ ਨਹੀਂ ਕਰ ਪਾਉਂਦੀ।
ਠੀਕ ਹੈ ਜੀ। ਤੇ ਉਹ ਠੀਕ ਹੈ ਜੀ।
ਉਹ ਫਰੂਟ ਤੁਹਾਡਾ ਖਰਾਬ ਕਿੱਥੋਂ ਹੋਣਾ? ਜਦੋਂ ਮਾਦਾ ਮੱਖੀ ਡੰਕ ਮਾਰ ਕੇ ਜਦੋਂ ਆਪਣਾ ਲਾਰਵਾ ਛੱਡ ਦਿੰਦੀ ਫਰੂਟ ਦੇ ਵਿੱਚ, ਉਦੋਂ ਸਾਡੇ ਕਿਸੇ ਵੀ ਫਰੂਟ, ਚਾਹੇ ਭਾਵੇਂ ਤੁਸੀਂ ਦੇਖੋ
ਠੀਕ ਹੈ ਜੀ।
ਚਾਹੇ ਸਬਜ਼ੀ, ਚਾਹੇ ਫਰੂਟ, ਕੁਛ
ਜਾਂ ਕੁਝ ਵੀ ਸਬਜ਼ੀ ਆ, ਕੋਈ
ਉਹ ਸਾਰਾ
ਵੀ, ਹਾਂਜੀ
ਟਮਾਟਰ ਜਾਂ ਕਰੇਲੇ, ਤੁਸੀਂ
ਖਰਾਬ ਹੋਣਾ ਜੀ।
ਹਾਂਜੀ।
ਦੇਖੋ ਖਰਾਬ ਹੋ ਜਾਂਦੇ ਵਿੱਚੋਂ।
ਠੀਕ ਹੈ ਜੀ।
ਤੇ ਉਹਦਾ ਜਿਹੜਾ ਆਰਗੈਨਿਕ ਹੱਲ ਇਹ ਹੈਗਾ ਕਿ ਬਜਾਏ ਕਿ ਅਸੀਂ ਇਹ ਇਹ ਟਿੱਕੀ, ਹਾਂ ਇਹ ਛੋਟਾ ਹੈ, ਜੇ
ਉਹ ਇਸ ਤਰੀਕੇ ਨਾਲ ਟਿੱਕੀ ਆਪਾਂ ਇਹਦੇ ਵਿੱਚ ਲਾ।
ਇਹ ਛੋਟਾ
ਠੀਕ ਹੈ, ਇਹ
ਕਿਸੇ ਜੇ
ਹੈ।
ਛੋਟਾ।
ਕਿਸੇ ਨੇ ਛੋਟਾ ਲਾਇਆ ਤੇ ਪਾਣੀ
ਹਾਂਜੀ।
ਠੀਕ ਹੈ, ਠੀਕ ਹੈ ਸਰ।
ਪਾਉਣਾ ਪੈਣਾ ਤੁਹਾਨੂੰ ਵਿੱਚ। ਹਾਂਜੀ, ਅੱਗੇ ਜਿਹੜਾ ਹੈਗਾ ਬਾਕੀ ਸਪਰੇਅ ਵਗੈਰਾ ਨਿੰਮ ਦੀ ਆ, ਤੁਹਾਨੂੰ ਉਹਦੇ ਬਾਰੇ ਵੀ ਦੱਸਦੇ ਕਰਦੇ ਰਹਿੰਦੇ ਹਾਂ।
ਜੀ।
ਇਹ ਸਾਡੀਆਂ ਜੀ ਮਿਰਚਾਂ, ਇਹ ਸਾਡਾ ਮਿਰਚਾਂ ਵਾਲਾ ਖੇਤ ਆ।
ਜੀ।
ਤੇ ਤੁਸੀਂ ਯਕੀਨ ਮੰਨੋ ਅਸੀਂ ਢਾਈ ਕਿੱਲੋ ਮਿਰਚਾਂ ਪਿਛਲੇ ਸਾਲ ਜਿਹੜੀਆਂ ਪਿਸਾਈਆਂ ਨੇ ਇੱਥੋਂ ਤੋੜ ਕੇ ਛੱਤ ਉੱਪਰੋਂ।
ਠੀਕ ਹੈ ਜੀ, ਪੂਰੀਆਂ ਜਦੋਂ।
ਇੱਧਰ ਸ਼ਿਮਲਾ ਮਿਰਚ ਵੀ ਜੇ।
ਠੀਕ ਹੈ ਜੀ। ਆ ਤੁਸੀਂ ਦੇਖ ਸਕਦੇ ਹੋ ਦੋਸਤੋ, ਮਤਲਬ ਹਰ ਇੱਕ ਜੋ ਵੀ ਚੀਜ਼ ਲਾਈ ਹੈ ਉਹ ਕਰਕੇ ਵੀ ਦਿਖਾਈ। ਇਹ ਨਹੀਂ ਹੈਗਾ ਵੀ ਇੱਕ ਬੂਟੇ ਲੱਗੇ ਹੋਏ ਨੇ ਵੀ ਉਹਤੇ ਫਰੂਟ ਨਹੀਂ ਲੱਗਦਾ ਜਾਂ ਸਬਜ਼ੀ ਨਹੀਂ ਲੱਗਦੀ।
ਜੀ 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 ਬਿਲਕੁਲ ਬਿਲਕੁਲ ਬਿਲਕੁਲ।
ਕਈ ਵਾਰੀ ਐਵੇਂ ਦਾ ਇੰਸੀਡੈਂਸ ਹੋ ਜਾਂਦਾ ਕਿ ਸਾਰੀਆਂ ਹੀ ਸਬਜ਼ੀਆਂ ਜੋ ਵੀ ਆਪਾਂ ਬਣਾਉਣੀ ਹੁੰਦੀ ਘਰ ਦੀ ਰਸੋਈ ਵਿੱਚ, ਭਿੰਡੀ, ਸ਼ਿਮਲਾ ਮਿਰਚ ਕਹਿ ਲਓ ਜਾਂ ਕਿੱਦਾਂ ਵੀ ਆ, ਸਿਰਫ ਆਪਾਂ ਉਹ 'ਚ ਲੋੜ ਅਨੁਸਾਰ ਲੂਣ ਤੇ ਤੇਲ ਹੀ ਆਪਾਂ ਰਸੋਈ ਦਾ ਯੂਜ਼ ਕਰਦੇ, ਬਾਕੀ ਸਾਰਾ ਆਪਾਂ ਖੇਤ ਤੋਂ ਹੀ ਵਰਤਦੇ ਆ।
ਜੀ ਜੀ ਜੀ।
ਅਜੇ ਤੁਹਾਨੂੰ ਗੱਲ ਇੱਕ ਹੋਰ ਸੁਣੇ ਬੜੇ ਮਜ਼ੇ ਵਾਲੀ ਕਿ ਜਦੋਂ ਨਾ ਸਾਡੇ ਗਲੀ ਦੇ ਵਿੱਚ ਸਬਜ਼ੀਆਂ ਵੇਚਣ ਵਾਲੇ ਜਦੋਂ ਆਉਂਦੇ ਆ ਨਾ ਆਪਣੇ ਆਮ ਪਿੰਡਾਂ ਦੇ ਵਿੱਚ, ਹੁਣ ਸਾਡੇ ਸਬਜ਼ੀ ਵੇਚਣ ਵਾਲੇ ਆਵਾਜ਼ ਨਹੀਂ ਦਿੰਦੇ ਆ ਕੇ ਸਾਡੇ ਥੱਲੇ, ਕਿਉਂਕਿ ਉਹਨਾਂ ਨੂੰ ਪਤਾ ਸਬਜ਼ੀਆਂ ਦੀਆਂ ਆਪਣੀਆਂ ਹੈਗੀਆਂ ਜੀ।
ਕਿਆ ਬਾਤ ਹੈ ਜੀ। ਜੀ। ਹਾਂਜੀ। <laughs> ਠੀਕ ਹੈ ਜੀ। ਆਪਣੀ ਹੈਗੀ ਹੈ ਜੀ।
ਤੇ ਬਾਕੀ ਜੀ ਦੇਖੋ ਤੁਸੀਂ ਜਿੱਥੇ ਅਸੀਂ ਲਾਈਆਂ ਹੈਗੀਆਂ ਇਹ ਇਹ ਬੈਗਸ, ਇਹਦੇ ਬਾਰੇ ਅਕਸਰ ਬੜਾ ਪੁੱਛਿਆ ਜਾਂਦਾ ਕਿ ਇਹ ਚੀਜ਼ ਕੀ ਹੈਗੀ ਆ।
ਕਿਆ ਬਾਤ ਹੈ ਜੀ। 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 ਹਾਂਜੀ, ਬੈਗ ਕਾਹਦੇ ਬਣੇ ਹੋਏ ਆ? ਮਤਲਬ ਇਹਦੀ ਲਾਈਫ ਕਿੰਨੀ ਕੁ ਹੈ ਜੀ, ਇਹ ਹੈ ਕੀ ਚੀਜ਼?
ਹਾਂਜੀ, ਇਸ ਤਰ੍ਹਾਂ ਹੁੰਦਾ ਹੈ ਕਿ ਅਸੀਂ ਬਚਪਨ ਤੋਂ ਦੇਖਿਆ ਕਿ ਜੇ ਗਮਲੇ ਦਾ ਨਾਂ ਲਿਆ ਤੇ ਸਾਡੇ ਮਨ ਦੇ ਵਿੱਚ ਇੱਕ ਸੀਮੈਂਟਡ ਪੌਟ, ਸੀਮੈਂਟ ਵਾਲਾ ਗਮਲਾ ਜਾਂ ਮਿੱਟੀ ਦਾ ਗਮਲਾ ਆ ਜਾਂਦਾ ਨਾ।
ਉਹੀ ਯਾਦ ਆਉਂਦਾ ਜੀ। ਜੀ।
ਛੱਤ ਹੈ ਜੀ, ਛੱਤ ਉੱਪਰ ਵਜ਼ਨ ਮੈਟਰ ਕਰਦਾ।
ਬਿਲਕੁਲ ਜੀ।
ਸੋ ਇਹ ਜਿਹੜੇ ਜੀ ਕੱਪੜੇ ਦੇ, ਤਰਪਾਲ ਦੇ ਕੱਪੜੇ ਦੇ ਬਣੇ ਹੁੰਦੇ ਨੇ, ਤੁਸੀਂ ਦੇਖੋ ਇਹਨਾਂ ਦਾ ਆਪਣਾ ਵਜ਼ਨ ਕੁਛ ਮਹਿਜ ਕੁਛ ਗ੍ਰਾਮ ਹੁੰਦਾ ਜੀ, ਤੇ ਇਹਨਾਂ ਦੇ ਵਿੱਚ ਇਹਦਾ ਆਪਣਾ ਵਜ਼ਨ ਕੋਈ ਨਹੀਂ ਹੈਗਾ।
ਜੀ। ਜੀ।
ਬਾਕੀ ਪੰਜ ਤੋਂ ਛੇ ਸਾਲ ਇਹ ਕੱਢ ਜਾਂਦੇ। ਗਰੋ ਬੈਗ ਜਿਹੜਾ ਤੁਸੀਂ ਆ ਦੇਖਦੇ ਪਏ, ਦੇਖੋ ਜੀ ਇਹ ਪੰਜਵੇਂ ਸਾਲ ਦੇ ਵਿੱਚ ਗਰੋ ਬੈਗ ਹੈਗਾ ਤੇ ਤੁਸੀਂ ਦੇਖ ਸਕਦੇ ਹੋ।
ਠੀਕ ਹੈ ਜੀ, ਆ ਪਹਿਲੇ ਵਾਲਾ ਜਿਵੇਂ।
ਹਾਂ, ਸੰਭਾਲ ਕੀ ਕਰਨੀ ਹੈ ਕਿ ਤੁਸੀਂ ਜੇ ਗੋਡੀ ਵਗੈਰਾ ਕਰਨੀ ਹੈ ਨਾ, ਉਦੋਂ ਦੇਖਣਾ ਕਿ ਤੁਹਾਡਾ ਜਿਹੜਾ ਉਹ ਖੁਰਪੀ ਵਗੈਰਾ ਨਾ ਵਿੱਚ ਵੱਜੇ।
ਠੀਕ ਹੈ ਜੀ। ਜੀ। ਖੁਰਪੀ ਵਗੈਰਾ ਨਾਲ ਲੱਗੇ।
ਤੇ ਬਾਕੀ ਤੁਸੀਂ ਦੇਖ ਸਕਦੇ ਹੋ ਕਿ ਇੰਨਾ ਚਿਰ ਕੱਢ ਜਾਂਦੇ। ਜਿਹਨੇ ਛੱਤ ਉੱਪਰ gardening ਕਰਨੀ ਉਹਦੇ ਵਾਸਤੇ ਮਸਟ ਹੈ ਜੀ।
ਜੀ। ਜੀ।
ਤੇ ਤਰ੍ਹਾਂ ਦੇਖੀਆਂ ਹੋਣਗੀਆਂ ਖੇਤ ਵਿੱਚ ਲੰਮੇ ਪਈਆਂ, ਤੇ ਆਹ ਦੇਖੋ ਜੀ ਰਿਜ਼ਲਟ ਤੁਹਾਡੇ ਸਾਹਮਣੇ ਆ।
ਹਾਂਜੀ। ਹਾਂਜੀ।
ਤੇ ਹਾਂ ਜੀ,
ਕਿਆ ਬਾਤ ਹੈ ਜੀ। ਦੇਖੋ ਵੀ ਆਰਗੈਨਿਕ ਨੇ ਤੇ ਬਿਲਕੁਲ ਪੂਰਾ, ਮਤਲਬ ਜੇ ਕਹਿ ਦਈਏ ਨਾ ਹਰ ਇੱਕ ਚੀਜ਼ ਦਾ ਝਾੜ ਪ੍ਰੋਪਰ ਮਿਲਦਾ ਜੀ।
ਹਾਂ ਇਹ ਦੇਖੋ ਜੀ ਇਹ ਛੱਤ ਉੱਪਰ ਆ, ਰਿਜ਼ਲਟ ਤੁਹਾਡੇ ਸਾਹਮਣੇ ਆ।
ਹਾਂਜੀ, ਬਿਲਕੁਲ। ਇਹ ਦੇਖੋ।
ਜੀ।
ਤੇ ਇਹ ਵੀ ਅਸੀਂ ਇਸ ਤਰ੍ਹਾਂ ਕਿਆਰੀ ਹੈ ਜੀ, ਤਿੰਨ ਫੁੱਟ ਬਾਈ ਅੱਠ ਫੁੱਟ ਦੀ ਕਿਆਰੀ ਹੈਗੀ ਆ, ਬੈਗ ਦੇ ਵਿੱਚ ਹੀ ਹੈਗੀ ਆ ਜੀ, ਬੈਗ ਦੇ ਵਿੱਚ ਆ।
ਠੀਕ ਹੈ ਜੀ। ਇਹ ਵੀ ਸਾਰੀ ਬੈਗ ਦੇ ਵਿੱਚ ਹੀ ਆਪਾਂ ਤਿਆਰ। ਠੀਕ ਜੀ।
ਅੱਛਾ, ਇੱਕ ਚੀਜ਼ ਤੁਸੀਂ ਹੋਰ ਦੇਖਿਓ, ਨਾਲ ਨਾਲ ਜੇ ਗੱਲ ਚੱਲੀ ਹੈ ਨਾ ਕਿ ਸਲਾਬ ਦੀ, ਤੁਸੀਂ ਗੌਰ ਕਰਿਓ, ਇੱਥੇ ਦੇਖੋ ਇਹਦੇ ਥੱਲੇ ਅਸੀਂ ਕੀ ਕੀਤਾ, ਦੇਖੋ ਥਰਮਾਕੋਲ ਰੱਖਿਆ ਕਿ ਅਸੀਂ ਇਹਨੂੰ ਅਸੀਂ ਇਹਨੂੰ ਟੱਚ ਹੀ ਨਹੀਂ ਹੋਣ ਦਿੱਤਾ ਛੱਤ ਦੇ ਨਾਲ।
ਜੀ। ਜੀ। ਠੀਕ ਹੈ ਜੀ। ਜੇ ਥੋੜਾ ਮੋਟਾ ਜਾਂਦੀ ਹੈ ਤਾਂ ਉਹ ਕੈਪਚਰ ਕਰ ਲੈਣਾ ਛੱਤ ਦੇ ਹੁਣ।
ਔਰ ਅੱਜ ਚੌਥੇ ਪੰਜਵੇਂ ਸਾਲ ਦੇ ਵਿੱਚ ਹੈਗਾ ਕਿ ਸਾਡੀ ਛੱਤ ਦੇ ਥੱਲੇ ਇੱਕ ਸਲਾਬ
ਆ ਉੱਥੇ ਤੁਹਾਨੂੰ ਥੱਲੇ ਪਤਾ ਹੀ ਲੱਗਦਾ ਹੋਣਾ ਜੀ।
ਹਾਂਜੀ।
ਬਿਲਕੁਲ ਜੀ ਸਰ।
ਪਤਾ, ਬਿਲਕੁਲ ਹੀ ਪਤਾ ਲੱਗ ਜਾਂਦਾ।
ਤੇ
ਤੇ ਦੇਖੋ ਇਹ 'ਚ ਤੁਸੀਂ ਇਹਦੇ ਵਿੱਚ ਨਾ ਤੁਸੀਂ ਜੇ ਕੱਦੂਆਂ ਵਾਲੀਆਂ ਬ- ਬੱਲਾਂ ਵੀ ਲਾ ਸਕਦੇ ਹੋ ਜਾਂ ਬੱਲਾਂ ਵਾਲੀ ਸਬਜ਼ੀਆਂ ਤੁਸੀਂ ਇਹਦੇ ਵਿੱਚ ਲਾ ਸਕਦੇ ਹੋ। ਤੇ ਇਸੇ ਤਰੀਕੇ ਨਾਲ ਜਿੱਦਾਂ ਖੀਰੇ ਲਾਏ ਇੱਧਰ, ਤੇ ਇਹ ਸਫੀਸ਼ੀਐਂਟ ਚੀਜ਼ਾਂ ਨੇ।
ਜੀ। ਜੀ,
ਜੇ ਤੁਹਾਡੇ ਕੋਲ ਛੱਤ ਉੱਪਰ ਜਗ੍ਹਾ ਹੈਗੀ ਹੈ ਜੀ, ਤੁਸੀਂ ਇਹਨਾਂ ਚੀਜ਼ਾਂ ਨੂੰ ਲਾ ਸਕਦੇ
ਲਾ ਸਕਦੇ ਜੀ। ਇਹ ਸਰ ਖੀਰੇ ਆ ਗਏ ਜੀ, ਆਹ ਬਹੁਤ ਸੋਹਣਾ ਉੱਪਰ ਇਹ ਵੀ ਬਣਾਇਆ ਹੋਇਆ।
ਜੀ। ਜੀ ਜੀ ਬਿਲਕੁਲ ਬਿਲਕੁਲ।
ਜੀ।
ਤੇ ਜਦੋਂ ਚੀਜ਼ ਮਿੱਟੀ ਨਾਲ ਟੱਚ ਕਰਦੀ ਹੈ, ਉਹ ਖਰਾਬ ਹੁੰਦੀ ਆ। ਤੇ ਸਾਡੀ ਕੋਸ਼ਿਸ਼ ਹੁੰਦੀ ਮਿੱਟੀ ਤੋਂ ਟੱਚ ਤੋਂ ਉਹਨੂੰ ਬਚਾਇਆ ਜਾਏ।
ਠੀਕ ਹੈ ਜੀ।
ਤੇ ਇਹ ਜਦੋਂ ਬੱਲਾਂ ਵੱਡੀਆਂ ਹੋਣਗੀਆਂ, ਤੁਸੀਂ ਦੇਖੋ ਇਸ ਤਰ੍ਹਾਂ ਹੀ ਉੱਪਰ ਚੜਾ ਦੇਣੀਆਂ ਤੇ ਇਹ ਸਾਰੇ ਉੱਪਰ ਜਿ- ਜਿੰਨੀ ਵੱਲ ਨੂੰ ਜਿਹੜਾ ਵੱਲ ਫੈਲੂਗੀ, ਜਿੰਨੀ ਉਹਨੂੰ ਜਗ੍ਹਾ ਮਿਲੂਗੀ ਫੈਲਣ ਵਾਸਤੇ, ਉਨਾ ਜ਼ਿਆਦਾ ਵਧੀਆ ਚੀਜ਼ ਹੋ ਜਾਊਗੀ।
ਜੀ। ਜੀ, ਠੀਕ ਹੈ ਜੀ।
ਸੋ ਜੀ ਇਹ ਇਹ ਸਾਡਾ ਇਹ ਹਿੱਸਾ ਜੀ ਛੱਤ ਦਾ ਜਿਹੜਾ ਸਾਰਾ ਅ, ਬੈਂਗਣ, ਟਮਾਟਰ ਵਗੈਰਾ।
ਠੀਕ ਹੈ ਜੀ।
ਤੇ ਆਪਾਂ ਮਿਰਚ ਦੀ ਗੱਲ ਕੀਤੀ, ਬੈਂਗਣ ਦੀ ਗੱਲ ਕੀਤੀ ਆ, ਤੇ ਸਾਡੀ ਜਿਹੜੀ ਸਭ ਤੋਂ ਵੱਧ ਜਿਹੜੀ ਇੱਥੇ ਚੀਜ਼ ਨਿਕਲਦੀ ਹੈ ਟਮਾਟਰ।
ਜੀ।
ਇਹ ਦੇਖੋ ਜੀ ਸਾਹਮਣੇ ਵੀ ਦੇਖ ਸਕਦੇ ਹੋ
ਹਾਂ, ਟਮਾਟਰ ਵੀ ਮੈਂ ਇੱਕ ਦੇਖ ਰਿਹਾ ਜੀ, ਨਹੀਂ ਖੇਤਾਂ 'ਚ ਲੱਗੇ ਹੁੰਦੇ ਟਮਾਟਰ ਗਲੇ ਜੀ ਪਏ ਹੁੰਦੇ ਨੇ।
ਜੀ।
ਤੇ
ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ, ਦੇਖੋ ਸਾਈਜ਼ ਸਾਰੇ ਹੈਗੇ ਨੇ, ਜ਼ਰੂਰੀ ਨਹੀਂ ਕੋਈ ਨਿੱਕਾ ਸਾਈਜ਼ ਹੈ ਇੱਥੇ।
ਜੀ।
ਆਹ ਦੇਖੋ,
ਠੀਕ ਹੈ ਜੀ।
ਐਡੇ ਸਾਈਜ਼ ਖੇਤਾਂ ਵਿੱਚ ਨਹੀਂ ਨਿਕਲਦੇ ਜਿਹੜੇ ਸਾਡੇ ਛੱਤ ਉੱਪਰ ਨਿਕਲਦੇ ਨੇ।
ਠੀਕ ਹੈ ਜੀ। ਜੀ।
ਬਾਕੀ ਇਹ ਕੁਆਲਿਟੀ ਕੀ ਹੈਗੀ ਹੈ ਜੀ, ਇਹ ਜਦੋਂ ਤੁਸੀਂ ਆਰਗੈਨਿਕ ਉਗਾਉਂਦੇ ਹੋ ਨਾ, ਇਹ ਟਮਾਟਰ ਨੂੰ ਤੁਸੀਂ ਬਾਹਰ ਪਿਆ ਰਹਿਣ ਦਿਓ ਹਫਤਾ, ਜਿਹੜੇ ਟਮਾਟਰ ਜਿਹੜੇ ਆ
ਜੀ,
ਹਾਂਜੀ, ਬਾਜ਼ਾਰ ਵਾਲਾ ਲੈ ਕੇ ਤੇ ਇਹਦਾ ਕੰਪੇਅਰ ਕਰਕੇ ਦੇਖੋ, ਇਹਨੂੰ ਦਸ ਦਿਨ ਰੱਖੋ ਤੇ ਉਹ ਇੱਕ ਦਿਨ ਵਿੱਚ ਹੀ ਖਰਾਬ ਹੋ
ਇਹ ਉਹ ਮੁਲਾਇਮ ਨਹੀਂ ਪੈਂਦੇ। ਹਾਂ, ਇਹ ਚੀਜ਼ ਆ।
ਕਿਆ ਬਾਤ ਹੈ ਜੀ।
ਜਾਏਗਾ, ਦਸ ਦਿਨ। ਹਾਂਜੀ।
ਫਿਰ ਦੇਖੋ ਅੱਜ ਆਪਾਂ ਕਿਸੇ ਵੀ ਖੇਤ ਤੋਂ ਸਿੱਧੀ ਚੀਜ਼ ਤੋੜ ਕੇ ਨਹੀਂ ਖਾ ਸਕਦੇ, ਡਰ ਹੁੰਦਾ ਕਿਸੇ ਨੇ ਰੇਹ ਸਪਰੇਅ ਪਾਈ ਆ।
ਜੀ। ਹਾਂਜੀ। ਰੇਹ ਸਪਰੇਅ ਨਾ ਕੀਤੀ ਹੋਵੇ।
ਹਾਂਜੀ।
ਤੇ ਅਸੀਂ ਮਾਣ ਨਾਲ ਕਹਿੰਦੇ ਕਿ ਸਾਡੇ garden ਦੇ ਵਿੱਚ ਆ ਕੇ ਜਿਹੜਾ ਮਰਜ਼ੀ ਫਲ ਫਰੂਟ ਤੋੜ ਕੇ ਖਾਏ, ਕੋਈ ਇਹਦੇ ਉੱਪਰ ਹਾਨੀਕਾਰਕ ਸਪਰੇਅ ਨਹੀਂ ਹੈਗਾ ਜੀ।
ਬਾਕੀ ਟੇਸਟ ਦਾ ਵੀ ਬਹੁਤ ਜ਼ਿਆਦਾ ਫ਼ਰਕ ਹੁੰਦਾ।
ਜੀ, ਟੇਸਟ ਦਾ ਫਰਕ ਹੁੰਦਾ ਇਹਦੇ ਵਿੱਚ
ਠੀਕ ਹੈ ਜੀ। ਬਾਕੀ ਆਰਗੈਨਿਕ ਤਾਂ ਆਰਗੈਨਿਕ ਹੀ ਹੈ ਜੀ।
ਜੀ।
ਹਾਂਜੀ।